ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਇਸ ਵੀਡੀਓ ਦੇ ਵਿੱਚ। ਪੰਜਾਬ ਸਰਕਾਰ ਵੱਲੋਂ ਜੀ ਇੱਕ ਵੱਡਾ ਫੈਸਲਾ ਲਿਆ ਗਿਆ ਤੇ ਹੁਣੇ ਹੁਣੇ ਇੱਕ ਪੱਤਰ ਹੈ ਜਿਹੜਾ ਜਾਰੀ ਕੀਤਾ ਗਿਆ ਤੇ ਸਰਕਾਰੀ ਛੁੱਟੀ ਦਾ ਐਲਾਨ ਹੋਇਆ ਜੀ। ਜੋ ਪੱਤਰ ਜਾਰੀ ਹੋਇਆ, ਉਹ ਤੁਹਾਡੇ ਨਾਲ ਜਿਹੜਾ ਆ ਇਸ ਵੀਡੀਓ ਦੇ ਵਿੱਚ ਸਾਂਝਾ ਕਰਾਂਗੇ। ਸਕਰੀਨ ਦੇ ਉੱਤੇ ਦੇਖ ਸਕਦੇ ਹੋ ਜੀ। ਸੋ ਇੱਕ ਨਵੀਂ ਅਪਡੇਟ ਆ ਰਹੀ ਹੈ। ਸੋ ਇਹ ਪੱਤਰ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਜਾਰੀ ਕੀਤਾ ਗਿਆ ਹੈਗਾ। ਸੋ ਇਹ 'ਚ ਲਿਖਿਆ ਹੋਇਆ ਜੀ, ਇਹ ਅਧਿਸੂਚਿਤ ਕੀਤਾ ਜਾਂਦਾ ਹੈ ਕਿ ਜਨਰਲ ਇਲੈਕਸ਼ਨਸ ਟੂ ਲੋਕ ਸਭਾ ਦੋ ਹਜ਼ਾਰ ਚੌਵੀ ਨੂੰ ਮੁੱਖ ਰੱਖਦੇ ਹੋਏ ਪੰਜਾਬ ਰਾਜ ਵਿਖੇ ਮਿਤੀ ਇੱਕ ਛੇ ਚੌਵੀ, ਯਾਨੀ ਕਿ ਇੱਕ ਜੂਨ ਦੋ ਹਜ਼ਾਰ ਚੌਵੀ ਸ਼ਨੀਵਾਰ ਨੂੰ ਵੋਟਾਂ ਪੈਣੀਆਂ ਨੇ। ਇਹਨਾਂ ਚੋਣਾਂ ਨੂੰ ਮੁੱਖ ਰੱਖਦੇ ਹੋਏ ਪੰਜਾਬ ਰਾਜ ਵਿਖੇ ਸਥਿਤ ਸਰਕਾਰੀ ਦਫ਼ਤਰਾਂ, ਬੋਰਡਾਂ, ਕਾਰਪੋਰੇਸ਼ਨਾਂ ਅਤੇ ਵਿੱਦਿਅਕ ਅਦਾਰਿਆਂ ਵਿੱਚ ਇੱਕ ਛੇ ਦੋ ਹਜ਼ਾਰ ਚੌਵੀ, ਯਾਨੀ ਕਿ ਸ਼ਨੀਵਾਰ ਦੀ ਗਜ਼ਟਿਡ ਛੁੱਟੀ ਸਮੇਤ ਨੋਟੀਫਿਕੇਸ਼ਨ ਇੰਪਰੂਵਮੈਂਟ ਐਕਟ ਅਠਾਰਾਂ ਸੌ ਇਕਿਆਸੀ ਅਧੀਨ ਘੋਸ਼ਿਤ ਕੀਤੀ ਜਾਂਦੀ ਹੈ। ਅਤੇ ਇਹ ਜਿਹੜਾ ਪੱਤਰ ਹੈ ਜੀ, ਵੱਖ ਵੱਖ ਡਿਪਾਰਟਮੈਂਟਾਂ, ਵੱਖ ਵੱਖ ਵਿਭਾਗਾਂ ਨੂੰ ਜਿਹੜਾ ਆ ਜਾਰੀ ਕੀਤਾ ਗਿਆ ਹੈਗਾ। ਸੋ ਸੂਬੇ ਦੇ ਸਾਰੇ ਸਕੂਲ, ਸਾਰੇ ਦਫ਼ਤਰ, ਸਾਰੇ ਜਿਹੜੇ ਕਾਰਪੋਰੇਸ਼ਨ ਨੇ, ਡਿਪਾਰਟਮੈਂਟ ਨੇ ਅਤੇ ਸਾਰੇ ਸੂਬੇ ਦੇ ਵਿੱਚ ਇਹ ਜਿਹੜੀ ਛੁੱਟੀ ਹੈਗੀ ਆ, ਇਹ ਗਜ਼ਟਿਡ ਛੁੱਟੀ ਇੱਕ ਜੂਨ ਨੂੰ ਹੋਏਗੀ। ਅਤੇ ਇਹ ਪੱਤਰ ਹੈ ਜਿਹੜਾ ਪੰਜਾਬ ਸਰਕਾਰ ਵੱਲੋਂ ਅੱਜ ਜਾਰੀ ਕੀਤਾ ਗਿਆ ਹੈਗਾ ਜੀ। ਅਤੇ ਫਿਰ ਤੋਂ ਦੱਸ ਦਈਏ, ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਵੋਟਾਂ ਪੈਣੀਆਂ ਨੇ ਸ਼ਨੀਵਾਰ ਨੂੰ, ਜਨਰਲ ਇਲੈਕਸ਼ਨ ਲੋਕ ਸਭਾ ਦੀਆਂ। ਅਤੇ ਇਸ ਨੂੰ ਮੁੱਖ ਰੱਖਦੇ ਹੋਏ ਪੰਜਾਬ ਸੂਬੇ ਦੇ ਵਿੱਚ ਸਾਰੇ ਸਰਕਾਰੀ ਦਫ਼ਤਰਾਂ, ਬੋਰਡਾਂ, ਕਾਰਪੋਰੇਸ਼ਨਾਂ ਅਤੇ ਵਿੱਦਿਅਕ ਅਦਾਰਿਆਂ ਵਿੱਚ ਇੱਕ ਛੇ ਦੋ ਹਜ਼ਾਰ ਚੌਵੀ ਨੂੰ ਇਹ ਛੁੱਟੀ ਜਿਹੜੀ ਆ ਘੋਸ਼ਿਤ ਕੀਤੀ ਗਈ ਹੈ। ਸੋ ਇਹ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਸੀ। ਇਸੇ ਤਰ੍ਹਾਂ ਦੀ ਹੋਰ ਅਪਡੇਟਸ ਲਈ ਜੁੜੇ ਰਹੋ ਚੈਨਲ ਦੇ ਨਾਲ। ਧੰਨਵਾਦ ਜੀ, ਸ਼ੁਕਰੀਆ।